ਇਹ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਲੁਧਿਆਣਾ ਦੇ ਜਗਰਾਉਂ ਪੁਲ ਤੇ ਇੱਕ ਵੱਡਾ ਹਾਦਸਾ ਹੋਣ ਤੋਂ ਟਲ ਗਿਆ। ਲੁਧਿਆਣਾ ਦੇ ਜਗਰਾਉਂ ਪੁਲ ਤੇ ਇੱਕ ਆਟੋ ਤੋਂ ਤੇਜ਼ਾਬ ਦਾ ਡੱਬਾ ਡਿੱਗ ਗਿਆ, ਜਿਸ ਕਾਰਨ ਤੇਜ਼ਾਬ ਨਿਕਲ ਕੇ ਪੁਲ ਤੇ ਫੈਲ ਗਿਆ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਹਲਚਲ ਮਚ ਗਈ ਅਤੇ ਇਹ ਘਟਨਾ ਆਟੋ ਦਾ ਪਿਛਲਾ ਦਰਵਾਜ਼ਾ ਖੁੱਲਣ ਦੇ ਕਾਰਨ ਵਾਪਰੀ ਹੈ ਅਤੇ ਆਟੋ ਚਾਲਕ ਨੇ ਫਿਰ ਦੋਸ਼ ਲਗਾਇਆ ਕਿ ਬੱਸ ਨੇ ਉਸ ਨੂੰ ਟੱਕਰ ਮਾਰ ਦਿੱਤੀ ਸੀ, ਜਿਸ ਦੇ ਕਾਰਨ ਕੈਨ ਫਟ ਗਿਆ ਅਤੇ ਤੇਜ਼ਾਬ ਸਾਰਾ ਸੜਕ ਤੇ ਡਿੱਗ ਗਿਆ। ਆਟੋ ਚਾਲਕ ਪਹਿਲਾਂ ਤਾਂ ਫਰਾਰ ਹੋ ਗਿਆ ਸੀ, ਪਰ ਬਾਅਦ ਦੇ ਵਿੱਚ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਦੱਸਦੀ ਕਿ ਜਗਰਾਉਂ ਪੁਲ ਤੇ ਤੇਜ਼ਾਬ ਡਿੱਗਣ ਦੇ ਕਾਰਨ ਚਾਰੇ ਪਾਸੇ ਭਿਆਨਕ ਬਦਬੂ ਫੈਲ ਗਈ ਅਤੇ ਉੱਥੇ ਕਰੀਬ 1 ਘੰਟੇ ਤੱਕ ਸਥਿਤੀ ਵਿਗੜਦੀ ਰਹੀ ਅਤੇ ਉੱਥੇ ਆਉਣ ਜਾਣ ਵਾਲਿਆਂ ਨੂੰ ਵੀ ਖਤਰੇ ਦੇ ਵਿੱਚ ਜਾਣਾ ਪੈ ਰਿਹਾ ਸੀ। ਇਸ ਤੋਂ ਬਾਅਦ ਪੁਲਿਸ ਉੱਥੇ ਮੌਕੇ ਤੇ ਪਹੁੰਚੀ ਤੇ ਪੁਲਿਸ ਨੇ ਉੱਥੇ ਕੈਨੀਆਂ ਨੂੰ ਹਟਾ ਦਿੱਤਾ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੂੰ ਬੁਲਾਇਆ ਗਿਆ ਤੇ ਜਲ ਤੋਪਾਂ ਦੇ ਨਾਲ ਤੇਜ਼ਾਬ ਨੂੰ ਹਟਾ ਕੇ ਆਵਾਜਾਈ ਨੂੰ ਸੁਚਾਰੂ ਕੀਤਾ ਗਿਆ।
ਹਾਂ ਸਰ, ਕੀ ਮੈਟਰ ਕੀ ਹੈ?
ਮੈਟਰ ਇਹ ਆ ਜੀ, ਇੱਥੇ ਕੋਈ ਆਟੋ ਆ ਰਿਹਾ ਸੀ, ਉਹਦੇ ਵਿੱਚ ਕੋਈ ਤੇਜ਼ਾਬ ਵਗੈਰਾ ਲੱਦਿਆ ਸੀ।
ਹਾਂਜੀ।
ਉਹ ਆ ਜਗਰਾਉਂ ਪੁਲ ਦੇ ਉੱਤੇ ਉਹਦੇ ਚੋਂ ਕੈਨੀਆਂ ਦੋ ਕਿਤੇ ਪਲਟ ਗਈਆਂ ਥੱਲੇ ਤੇ ਉਹਦੇ ਨਾਲ ਉਹ ਕੋਈ ਜਲਨਸ਼ੀਲ ਪਦਾਰਥ ਹੋਣ ਕਰਕੇ ਨਾ ਉਹ ਕਾਫੀ ਮਤਲਬ ਚੜ੍ਹ ਰਿਹਾ ਸੀ ਸਾਹ ਦੇ ਨਾਲ ਵੀ, ਤੇ ਉਹ ਫਾਇਰ ਬ੍ਰਿਗੇਡ ਮੰਗਾ ਕੇ ਤੇ ਫਟਾਫਟ ਉਹਦੇ ਉੱਤੇ ਪਾਣੀ ਪਾ ਕੇ ਕੰਟਰੋਲ ਕੀਤਾ ਵੀ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਜੇ।
ਹਾਂਜੀ। ਅੱਛਾ ਜੀ।
ਤੇ ਇੰਨੀ ਦੇਰ ਨੂੰ ਉਹ ਆਟੋ ਉੱਥੋਂ ਖਿਸਕ ਗਿਆ ਲੈ ਕੇ, ਪਰ ਉਹ ਅੱਗੇ ਜਾ ਕੇ ਪੀਸੀਆਰ ਨੇ ਰੋਕ ਲਿਆ ਆਟੋ, ਤਾਂ ਛੱਡ ਕੇ ਉਹ ਭੱਜ ਗਿਆ ਡਰਾਈਵਰ। ਬਾਕੀ ਉਹ ਤਹਿਕੀਕਾਤ ਕਰਦੇ ਆ ਵੀ ਉਹਦੇ ਵਿੱਚ ਕੀ ਸੀ ਤੇ ਕੀ ਸਮਾਨ ਆ ਇਹ।
ਸਰ, ਇਹ ਤੇਜ਼ਾਬ ਸੀਗਾ ਕਿ ਕੈਮੀਕਲ?
ਨਹੀਂ, ਇਹਦੇ ਬਾਰੇ ਮੈਂ ਨਹੀਂ ਜੀ ਕੁਝ ਵੀ ਦੱਸ ਸਕਦਾ। ਇਹ ਤਾਂ ਹੁਣ ਸਵੇਰੇ ਕੋਈ ਮਾਹਰਾਂ ਨੂੰ ਬੁਲਾ ਕੇ ਦੇਖਾਂਗੇ ਵੀ ਕਿਹੜਾ ਪਦਾਰਥ ਹੈ।
ਇਹ ਕਿਹੜੀ ਕੰਪਨੀ ਦਾ ਸੀਗਾ?
ਸਰ, ਰੋਡ ਸਾਫ਼ ਕਰਾ ਦਿੱਤੀ?
ਹਾਂਜੀ, ਰੋਡ ਸਾਫ਼ ਕਰਾਤੀ। ਕੰਪਨੀ ਬਾਰੇ ਜੀ ਮੈਂ ਨਹੀਂ ਕੋਈ ਦੱਸ ਸਕਦਾ, ਉਹ ਮੈਂ ਐਕਸਪਰਟ ਨਹੀਂ ਹੈਗਾ ਇਸ ਕੰਮ ਦਾ। ਇਹਦੇ ਬਾਰੇ ਤਾਂ ਹੁਣ ਸਵੇਰੇ ਆਪਣਾ ਇਹਦਾ ਨਮੂਨਾ ਲੈ ਕੇ ਭੇਜ ਕੇ ਜਾਂ ਕਿਸੇ ਐਕਸਪਰਟ ਤੋਂ ਚੈੱਕ ਕਰਾ ਕੇ ਪਤਾ ਲੱਗ।
ਆਟੋ ਕਿਹੜੀ ਕੰਪਨੀ ਦਾ ਸੀ, ਕੋਈ ਪਤਾ ਲੱਗਾ?
ਆਟੋ ਦਾ ਪਿਆਗੋ ਆ ਜਿਹੜੇ ਹੁੰਦੇ ਆ ਭਾਰ ਢੋਣ ਵਾਲਾ, ਉਹ ਕਰੀਬ ਅੱਧਾ ਕੁ ਘੰਟਾ ਪਹਿਲਾਂ ਦੀ ਗੱਲ ਹੈ ਜੀ।
ਕਿੰਨੇ ਕੁ ਵਜੇ ਹੋਇਆ ਸੀ ਸਰ?
ਸਰ, ਉਹਨਾਂ ਕੋਲ ਬਿੱਲ ਵਗੈਰਾ ਹੈਗੇ ਸੀ ਇਹ ਜ਼ਹਿਰੀਲੀ ਚੀਜ਼?
ਅਜੇ ਕੁਝ ਨਹੀਂ ਜੀ ਪਤਾ, ਅਜੇ ਉਹ ਮਿਲਿਆ ਹੀ ਨਹੀਂ ਗਾ ਜੀ। ਮਿਲੂਗਾ ਤਾਂ ਫੇਰ ਹੀ ਪਤਾ ਲੱਗੂਗਾ ਵੀ ਕੀ ਆ, ਕਿਹੜਾ ਕੈਮੀਕਲ ਆ, ਕੋਈ ਬਿੱਲ ਹੈ ਜਾਂ ਨਹੀਂ ਹੈ।
ਤੇ ਕਿਹੜੀ ਜਗ੍ਹਾ ਹੋਇਆ ਸਰ ਇਹ ਵਾਕਿਆ?
ਇਹ ਜਗਰਾਉਂ ਪੁਲ ਤੇ ਜੀ, ਗੁਰਦੁਆਰਾ ਦੂਖ ਨਿਵਾਰਨ ਸਾਹਿਬ ਤੋਂ ਥੋੜ੍ਹਾ ਜਿਹਾ ਉਰੇ।
ਠੀਕ ਹੈ, ਧੰਨਵਾਦ ਜੀ।
Tejchannel ਦੇ ਲਈ ਲੁਧਿਆਣਾ ਤੋਂ ਅਜੇ ਪਾਵਾ ਦੀ ਰਿਪੋਰਟ।